ਉਹ ਕੰਮ ਕੁਮ ਕਰ ਲਓ ਕੋਈ।
ਉਹ ਤੂੰ?
ਉਹ ਤੂੰ ਫੇਰ ਆ ਗਿਆ ਵਾਪਸ?
ਤੂੰ ਮੇਰੀਆਂ ਜੜ੍ਹਾਂ 'ਚ ਬੈਠਾ ਮਾਮਾ, ਤੂੰ ਇੱਥੇ ਕੀ ਕਰਨ ਆਇਆ?
ਕੱਪੜਿਆਂ ਦੀ ਦੁਕਾਨ, ਕੱਪੜੇ ਲੈਣ ਆਇਆ, ਹੋਰ ਮੈਂ ਰਾਸ਼ਨ ਲੈਣ ਆਇਆ?
ਨਹੀਂ, ਤੈਨੂੰ ਕਿੱਦਾਂ ਪਤਾ ਲੱਗਿਆ ਮੈਂ ਦੁਬਾਰਾ ਇੱਥੇ ਆ ਗਿਆ?
ਮੈਂ ਤਾਂ ਹੁਣ ਤੈਨੂੰ ਦੇਖ ਕੇ ਪਤਾ ਲੱਗਿਆ ਮੈਨੂੰ।
ਤੂੰ ਕਿਉਂ ਯਾਰ ਮੇਰੀਆਂ ਜੜ੍ਹਾਂ 'ਚ ਬੈਠਾ? ਤੈਨੂੰ ਕੋਈ ਕੰਮ ਧੰਦਾ ਹੈ ਜਾਂ ਨਹੀਂ? ਆਹ ਸਾਲੇ 6 ਮਹੀਨੇ ਵਧੀਆ ਲੰਘੇ, ਤੇਰੇ ਦਰਸ਼ਨ ਨਹੀਂ ਹੋਏ ਮੇਰੇ।
ਉਹ ਸੀਜ਼ਨ ਆ ਗਿਆ ਨਾ ਗਰਮੀ ਦਾ, ਮੈਂ ਕਿਹਾ ਹੁਣ ਟੀ-ਸ਼ਰਟਾਂ ਟੂਸ਼ਰਟਾਂ ਲੈ ਕੇ ਆਈਏ।
ਟੀ-ਸ਼ਰਟਾਂ?
ਹਾਂ।
ਤੂੰ ਪਾਉਣੀ ਆ?
ਮੈਂ ਹੀ ਪਾਣੀ ਆ ਭਰਾਵਾ, ਹੋਰ ਕਿਹਨੇ ਪਾਣੀ ਆ?
ਅੱਛਾ।
ਆਜਾ ਦਿਖਾ ਫਿਰ।
ਕਿੱਥੇ ਦਿਖਾਵਾਂ?
ਇੱਧਰ ਆ ਜਾ।
ਇੱਧਰ? ਟੀ-ਸ਼ਰਟ ਕਿੱਦਾਂ ਦੀ ਚਾਹੀਦੀ ਹੈ ਤੈਨੂੰ? ਤੇਰਾ ਸਾਈਜ਼ ਦੱਸ ਪਹਿਲਾਂ ਮੈਨੂੰ।
ਉਹ ਗਰਮੀ ਵਾਲੀਆਂ ਜੈਕਟਾਂ ਆਉਂਦੀਆਂ ਕੋਈ ਜੈਕਟਾਂ?
ਗਰਮੀ ਵਾਲੀਆਂ ਜੈਕਟਾਂ ਹੈਗੀਆਂ, ਤੂੰ ਛੱਡ, ਪਹਿਲਾਂ ਮੈਨੂੰ ਸਾਈਜ਼ ਦੱਸ। ਉਹ ਕਮਲ।
Size starting.
ਗੱਲ ਸੁਣੀ?
ਹਾਂਜੀ।
ਉਹ 3 ਸਾਲ ਵਾਲੇ ਜਵਾਕ ਦੀ ਟੀ-ਸ਼ਰਟ ਪਈ ਹੈ ਨਾ, XL?
ਹੈਗੀ ਆ।
ਹੈਂ?
ਇਹ ਜਵਾਕ ਲੱਗਦਾ ਤੁਹਾਨੂੰ?
ਉਹ ਜਵਾਕ ਹੀ ਆ, ਇਹਦਾ ਜਿਹੜਾ ਜਵਾਕ ਦਾ XL ਆ ਨਾ, 3XL, 3XL, ਇਹਨੂੰ ਫਿੱਟ ਆਉਂਦਾ ਇਹ।
ਹਾਂ, ਹਾਂ। ਅੱਛਾ।
ਹਾਂ।
ਯਾਰ, ਇਹ ਉਹੀ ਨਹੀਂ ਹੈਗਾ ਵਾ ਜਿਹੜਾ ਤੁਹਾਨੂੰ ਦੋ ਤਿੰਨ ਵਾਰੀ ਕਢਵਾਤਾ ਵਾ ਇਹਨਾਂ ਨੇ?
ਉਹ ਵੱਧ ਕਢਾਤਾ ਭਰਾਵਾ, ਇਹ ਦਿਮਾਗ ਬਹੁਤ ਚੱਟਦਾ ਸਾਡਾ।
ਮੈਂ ਤਾਂ ਤੁਹਾਨੂੰ ਦੋ ਤਿੰਨ ਵਾਰੀ ਦੇਖਿਆ ਯਾਰ।
ਚੱਲ ਤੂੰ ਐਂ ਕਰ, ਉਹ ਤੈਹਾਂ ਲਾ, ਮੈਂ ਦਿਖਾਉਣਾ ਇਹਨੂੰ।
ਕੋਈ ਨਹੀਂ, ਅੱਜ ਫੇਰ ਕਢਾਉਂਗਾ।
ਹਾਂ। ਕੀ ਕਿਹਾ?
ਨਾ ਨਾ, ਕੁਛ ਨਹੀਂ, ਮੈਂ ਕੱਪੜੇ ਦਿਖਾ।
ਕੱਪੜੇ ਦਿਖਾਵਾਂ? ਰੰਗ?
ਉਹ ਛੱਡ ਕੱਪੜਿਆਂ ਨੂੰ ਯਾਰ, ਆਹ ਟਰੈਕਟਰ ਦਿਖਾ ਪਹਿਲਾਂ।
ਤੂੰ ਸਪੇਅਰ ਪਾਰਟ ਦੀ ਦੁਕਾਨ ਤੇ ਆਇਆ?
ਨਹੀਂ ਨਹੀਂ, ਟਰੈਕਟਰ ਚਾਹੀਦਾ ਯਾਰ ਮੈਨੂੰ, ਇੱਕ ਨਾ ਕੰਮ ਸ਼ੁਰੂ ਕਰਨਾ ਸੀ, ਮੈਂ ਕਿਹਾ ਟਰੈਕਟਰ ਵਧੀਆ ਲੱਗਦਾ ਪਿਆ।
ਕੰਮ ਕਿਹੜਾ ਸ਼ੁਰੂ ਕਰਨਾ ਤੂੰ? ਪਹਿਲਾਂ ਆਪਾਂ ਇਹੀ ਡਿਸਕਸ ਕਰ ਲੈਂਦੇ ਆਂ, ਕੱਪੜਿਆਂ ਨੂੰ ਛੱਡ।
ਆ ਜਾ ਬੈਠੀਏ ਫਿਰ। ਨਹੀਂ ਯਾਰ, ਰਹਿਣ ਦੇ ਅੱਜ ਕੰਮ।
ਨਹੀਂ, ਆ ਜਾ, ਆ ਜਾ, ਤੱਲੀ ਕੁਰਸੀ ਲਾ ਦਿੰਨੇ ਆਂ, ਗੱਲ ਆ ਕੋਈ?
ਟਰਾਲੀ ਵੀ ਹੈ ਨਾ। ਟਰਾਲੀ ਵੀ ਰੱਖੀ ਆ ਨਾਲ।
ਮੈਂ ਕਿਹਾ ਇਹ ਪਤਾ ਕੀ ਹੈ, ਅਸੀਂ ਟਰਾਲੀ ਤੇ ਰੇਤਾ ਭਰ ਭਰ ਕੇ ਇੱਥੇ ਪਾਇਆ ਸੀ ਵੀ ਥੋੜ੍ਹਾ ਉੱਚਾ ਹੋ ਜੇ, ਫੇਰ ਉੱਤੇ ਲਾਈਆਂ ਟਾਈਲਾਂ।
ਉਹ ਇੱਧਰ ਅੱਗ ਲੱਗ ਜਾਣੀ ਆ ਤੇ ਕੱਪੜੇ ਪਰਾਂ ਰੱਖੋ ਇਹਨੂੰ।
ਇਹ ਸਪੈਸ਼ਲ ਲਾਇਆ ਹੋਇਆ, ਤੇਰੇ ਵਰਗੇ ਆ ਜਾਂਦੇ ਆ ਨਾ, ਉਹਨਾਂ ਨੂੰ ਫਿਰ ਹੀਟ ਦੇਈ ਦੀ ਆ ਅਸੀਂ, ਸਮਝ ਗਿਆ? ਹਾਂ।
ਪਹਿਲਾਂ ਹੀ ਇੰਨੀ ਗਰਮੀ ਆ ਭਰਾਵਾ, ਹੋਰ ਕਿੰਨੀ ਹੀਟ ਲੈਣੀ ਆ?
ਗਰਮੀ ਹੈ? ਕੋਲਿਆਂ ਤੇ ਬੈਠਾ ਤੂੰ?
ਉਹ ਅੱਗ ਨਾ ਲੱਗ ਜਾਵੇ, ਧਿਆਨ ਰੱਖੀਂ ਇਹਦਾ।
ਓਏ ਅੱਗ ਲੱਗੂਗੀ, ਅਸੀਂ ਬੁਝਾ ਲਾਂਗੇ, ਅਸੀਂ ਸਾਰਾ ਇੰਤਜ਼ਾਮ ਕੀਤਾ ਹੋਇਆ।
ਫੇਰ ਠੀਕ ਆ।
ਤੂੰ ਦੱਸ।
ਦਿਖਾ ਕੋਈ ਕੱਪੜਾ ਕੁਪੜਾ ਦਿਖਾ।
ਯਾਰ, ਦਿਖਾ ਦਿਖਾ ਕਰੀ ਜਾਨਾ, ਦਿਖਾਣ ਨੂੰ ਮੈਂ ਤੈਨੂੰ ਫਿਲਮ ਦਿਖਾ ਦਿਆਂ?
ਆਪ ਹੀ ਦੇਖਣੇ ਪੈਣੇ ਆ ਮੈਨੂੰ, ਕਿਸੇ ਕੰਮ ਦਾ ਨਹੀਂ ਬੰਦਾ।
ਉਹ ਤੂੰ ਹੱਥ ਨਾ ਲਾ, ਗੰਦੇ ਹੱਥ ਧੋ ਕੇ ਆਇਆ ਯਾਰ, ਸਾਡੀਆਂ ਸ਼ਰਟਾਂ ਖਰਾਬ ਕਰ ਦੇਣੀਆਂ ਤੂੰ। ਐਦਾਂ ਹੱਥ ਨਾ ਲਾਈ ਜਾਂਦਾ, ਹੱਥ ਦਿਖਾ ਆਪਣੇ। ਆ ਧੋ ਗਿਆ, ਮਣ ਮਣ ਮਿੱਟੀ ਚੜ੍ਹੀ ਪਈ ਆ।
ਰੇਹੜੀ ਵੀ ਲਾਨਾ ਗੋਲਗੱਪੇ ਸ਼ਾਮ ਨੂੰ?
ਓਏ, ਇਹ ਪਤਾ ਕੀ ਹੈ? ਇਹ ਐਕਚੁਅਲੀ ਤਾਂ ਹੈਗੀ ਆ ਮੇਰਾ ਪਾਰਟ ਟਾਈਮ ਗੋਲਗੱਪਿਆਂ ਦਾ ਕੰਮ ਹੈ।
ਅੱਛਾ।
ਜਦੋਂ ਹੁਣ ਉੱਥੇ ਦੁਪਹਿਰੇ ਧੁੱਪ ਆ ਗਰਮੀ ਕਰਕੇ, ਹੈ ਨਾ?
ਦਿਨੇ ਟੀ-ਸ਼ਰਟ ਟੰਗੀ, ਸ਼ਾਮੀ ਕਿੱਥੇ ਗੋਲਗੱਪੇ?
ਆ ਸ਼ਾਮ ਨੂੰ ਗੋਲਗੱਪੇ ਇੱਥੇ ਲਾਈ ਦੇ ਰੇਹੜੀ ਤੇ।
ਆਊਂਗਾ ਸ਼ਾਮੀ ਤੱਕ।
ਕੁਆਲਿਟੀ ਚੌਂਕ ਸ਼ਿਮਲਾਪੁਰੀ।
ਬਸ ਠੀਕ ਆ, ਸ਼ਾਮੀ ਮਿਲਦਾ ਤੈਨੂੰ ਉੱਥੇ, ਹੈ ਨਾ?
ਹਾਂ, ਆ ਜਾ, ਆ ਜਾ। ਬਸ ਹੁਣ ਜਾ।
ਉਹ ਰਿਹਾ, ਲੈ ਤਾਂ ਲੈਣ ਦੇ ਯਾਰ ਕੁਛ ਯਾਰ।
ਨਹੀਂ, ਤੂੰ ਲੈਣਾ?
ਬੈਲਟ ਬੁਲਟ ਦਿਖਾ ਕੋਈ।
ਇੱਧਰ ਗੱਲ ਸੁਣ, ਤੂੰ ਸੱਚੀ ਕੁਛ ਲੈਣਾ? ਪੱਕੀ ਗੱਲ ਹੈ ਲੈਣਾ?
ਹਾਂ, ਪੱਕਾ।
ਮੈਂ ਦੇ ਦੇਣਾ ਈ।
ਉਹ ਦਿਖਾ ਯਾਰ, ਟੀ-ਸ਼ਰਟ ਲੈਣੀ ਯਾਰ, ਕਿਹੜੀ ਗੱਲਾਂ ਕਰੀ ਜਾਂਦਾ।
ਮੈਂ ਤੈਨੂੰ ਇੱਕ ਗਿਫਟ ਦੇ ਦੇਣਾ ਬੜਾ ਵਧੀਆ। ਫਿਰ ਨਹੀਂ, ਮੈਂ ਤੈਨੂੰ ਨਹੀਂ, ਪੈਸੇ ਨਹੀਂ ਲੈਣੇ, ਮੈਂ ਤੈਨੂੰ ਗਿਫਟ ਦੇਣਾ।
ਗਿਫਟ ਲੈਣਾ ਮੈਂ, ਤੈਨੂੰ ਪਤਾ ਪੈਸੇ ਦੇ ਕੇ ਚੀਜ਼ ਲੈਣੀ ਆ। ਪੈਸੇ ਦੇ ਕੇ ਚੀਜ਼ ਲੈਣੀ ਆ।
ਤੂੰ ਭਰਾ ਆ ਮੇਰਾ, ਤੂੰ ਮੈਨੂੰ ਕੰਮ ਤੋਂ ਕਢਾਏਗਾ ਅੱਜ? ਇਦੋਂ ਪਹਿਲਾਂ
ਉਹ ਭਰਾਵਾ, ਇੱਥੇ ਟੀ-ਸ਼ਰਟ ਕਿੱਥੇ ਗਈ? ਇਕੱਲਾ ਹੈਂਗਰ ਹੀ ਟੰਗਿਆ ਹੋਇਆ ਤੇਰਾ।
ਉਹ ਭਰਾਵਾ, ਇਹ ਨਾ ਮਨੀ ਪਲਾਂਟ ਲਾਇਆ ਸੀ ਅਸੀਂ, ਆ ਜਾ ਤੈਨੂੰ ਦਿਖਾਵਾਂ।
ਅੱਛਾ, ਉੱਪਰ ਕਿਹੜਾ ਮਨੀ ਪਲਾਂਟ ਹੁੰਦਾ?
ਆ ਦੇ, ਇਹ ਨਾ ਅਸੀਂ ਮਨੀ ਪਲਾਂਟ ਲਾਇਆ ਸੀ ਤੇ ਸਾਨੂੰ ਪੰਡਤ ਨੇ ਕਿਹਾ ਵੀ ਆਹ ਹੈਂਗਰ ਖਾਲੀ ਇੱਕ ਟੰਗੋ, ਉਹਦੇ ਨਾਲ ਰੌਣਕ ਮੇਲਾ ਆਉਂਦਾ।
ਹਾਂ। ਅੱਛਾ। ਅੱਛਾ, ਲਟਕ ਵੀ ਸਕਦਾ ਨਾ?
ਆ ਲਟਕ ਸਕਦੇ ਆ, ਆ ਜਾ, ਹੋਰ ਚੀਜ਼ਾਂ ਬਹੁਤ ਆ ਮੇਰੇ ਕੋਲੇ, ਆ ਜਾ। ਉਹ ਤੂੰ ਛੱਡ,
ਉਹ ਆਹ ਕੱਛਾ ਕਿਵੇਂ?
ਇਹ ਕੱਛਾ ਨਹੀਂ, ਇਹ ਤੇਰੀ ਕੈਪਰੀ ਆ। ਦੇ ਇੱਥੇ ਲਾਏਗਾ ਨਾ, ਆ ਗੋਡਿਆਂ ਤੱਕ ਆਉਂਦੀ ਹੈ ਨਾ।
ਉਹ ਤਾਂ ਪੈਂਟ ਬਣ ਗਈ।
ਹਾਂ, ਇਹ ਤੇਰੇ ਲਈ ਕੈਪਰੀ ਹੈ। ਆ ਜਾ, ਆ ਚੱਲੀਏ। ਆ ਆ ਗਿਫਟ ਮੈਂ ਤੈਨੂੰ ਗਿਫਟ।
ਉਹ ਯਾਰ, ਆਪਾਂ ਬਾਅਦ ਉਹ ਬਾਅਦ ਚ ਚੱਲਾਂਗੇ, ਭਲਾ ਸਮਾਨ ਤਾਂ ਲੈ ਲਈਏ ਕੁਝ ਮਾੜਾ ਮੋਟਾ ਹੀ ਯਾਰ।
ਸਮਾਨ ਕੀ ਲੈਣਾ ਯਾਰ ਤੂੰ? ਤੂੰ ਦੱਸ ਕੀ ਲੈਣਾ?
ਕੱਪੜੇ ਕੱਪੜੇ।
ਹਾਂ ਲਿਆ, ਦੱਸ ਕਿਹੜਾ ਕੱਪੜਾ ਲੈਣਾ?
ਦੱਸਣੇ ਸਾਲੇ ਏਦਾਂ ਥੋੜੀ ਕੱਪੜੇ ਹੁੰਦੇ, ਕੱਪੜੇ ਦਿਖਾਣੇ ਪੈਂਦੇ ਆ, ਪਸੰਦ ਕਰਦੇ ਆ ਫਿਰ ਹੁੰਦਾ ਵਾ।
ਆ ਦੇਖ, ਮੇਰੇ ਕੋਲ ਬੜੀ ਘੈਂਟ ਚੀਜ਼ ਹੈ ਇੱਕ। ਆ ਦੇਖ ਕੀ ਲਿਖਿਆ, ਪੜ੍ਹ।
ਉਹ ਯਾਰ, ਕੀ ਕਲੋਲਾਂ ਕਰੀ ਜਾਂਦਾ।
ਆ ਇਹ ਤੇਰੇ ਹਿਸਾਬ ਨਾਲ ਬੜੀ ਵਧੀਆ ਚੀਜ਼ ਹੈ, ਇਹ ਕਲੋਲ ਹੀ ਹੈ ਤੇਰੇ ਨਾਲ। ਆ ਬਹੁਤ ਵਧੀਆ ਚੀਜ਼ ਹੈ, ਦੇਖ। ਪਹਿਲਾ ਹੀ ਪੀਸ ਚੱਕਿਆ, ਉਹ ਕਲੋਲ ਵਾਲਾ ਆ ਗਿਆ ਤੇਰੇ ਹੱਥ 'ਚ।
ਮੈਂ ਤਾਂ ਤੂੰ ਆਪ ਕਲੋਲ ਲੱਗਦਾ ਭਰਾਵਾ।
ਇਹ ਮੇਰੇ ਨਾਲ ਕਲੋਲ ਹੀ ਹੋ ਰਹੀ ਹੈ, ਜਦੋਂ ਤੂੰ ਮੇਰੇ ਕੋਲੇ ਆ ਜਾਂਦਾ ਮੇਰੀ ਕਲੋਲ ਹੋ ਜਾਂਦੀ ਹੈ, ਇਸ ਲਈ ਮੇਰੀ ਕਲੋਲ ਨਾ ਹੋਵੇ, ਮੈਂ ਤੈਨੂੰ ਕਲੋਲ ਦੇ ਕੇ ਭੇਜ ਦੇਣਾ। ਲੈ ਚੱਕ।
ਯਾਰ ਤੂੰ ਨਾ ਮੈਨੂੰ ਸਮੈਲ ਜੀ ਬਹੁਤ ਮਾਰੀ ਆ, ਪਰਫਿਊਮ ਲਾ ਤੂੰ ਪਹਿਲਾਂ ਮਾੜਾ ਜਿਹਾ। ਨਹਾ ਨੂੰ ਕਿ ਨਹੀਂ ਆਉਂਦਾ ਤੂੰ? ਤੈਨੂੰ ਪਤਾ ਨਹੀਂ ਕਿੱਦਾਂ ਦੁਕਾਨ ਵਾਲੇ ਤੈਨੂੰ ਬਰਦਾਸ਼ਤ ਕਰੀ ਜਾਂਦੇ ਆ।
ਸਾਲੇ ਨੂੰ ਨਵਾਵਾਂ ਇਹਨੂੰ ਪਹਿਲਾਂ ਮੈਂ ਬਾਥਰੂਮ 'ਚ ਵਾੜ ਕੇ ਅੰਦਰ। ਉਹ ਹੁਣ ਆਹ ਕਲੋਲ ਵਾਲੀ ਪਸੰਦ ਨਹੀਂ ਤੈਨੂੰ?
ਉਹ ਨਹੀਂ ਯਾਰ, ਚੱਜ ਦੀ ਦਿਖਾ ਯਾਰ ਕੋਈ।
ਯਾਰ ਚੱਜ ਦੀ ਨੂੰ ਹੁਣ ਜਿੱਦਾਂ ਦਾ ਤੇਰਾ ਮੂੰਹ ਆ ਉਦਾਂ ਦੀ ਉਹ ਦਿਖਾਣੀ ਹੈ, ਤਾਂ ਤੇਰੇ ਮੂੰਹ ਨਾਲ ਵਧੀਆ ਵਾ।
ਦਿਖਾ, ਮਾਲਕ ਨੇ ਕਹਿਣਾ ਭਾਈ ਸਾਰਾ ਦਿਨ ਟਾਈਮ ਖਰਾਬ ਕਰੀ ਜਾਂਦਾ ਮੇਰਾ ਵੀ ਨਾਲੇ ਆਪਣਾ ਵੀ।
ਉਹ ਤੂੰ ਐਂ ਕਰ, ਤੂੰ ਜਿਹੜੀ ਮੈਂ ਤੈਨੂੰ ਪਿਛਲੀ ਵਾਰ ਸਕੀਮ ਦੱਸੀ ਸੀ ਨਾ, ਘੰਟਾ ਘਰ ਵਾਲੀ ਪੁਲ ਦੇ ਥੱਲੇ, 150 150 150 150।
ਕਿਹੜੀ? ਹਾਂ ਹਾਂ। ਉੱਥੋਂ ਵੀ ਲਊਂਗਾ, ਜਦੋਂ ਤੂੰ ਉੱਥੇ ਲੱਗੇਗਾ ਨਾ ਉਦੋਂ ਲਊਂਗਾ।
ਉਹ ਮੈਂ ਉੱਥੇ ਕਿਉਂ ਲੱਗਣਾ ਭਰਾਵਾ, ਮੈਂ ਵਧੀਆ ਏਸੀ ਉਹ ਚੱਲਦੇ, ਪੱਖੇ ਚੱਲਦੇ, ਮੈਨੂੰ ਕੀ ਲੋੜ ਆ ਘੰਟਾ ਘਰ ਪੁਲ ਥੱਲੇ ਬਹਿਣ ਦੀ?
ਅੱਜ ਦਾ ਦਿਨ ਹੀ ਆ ਬਸ, ਅੱਜ ਕਢਾ ਕੇ ਹੀ ਜਾਊਂਗਾ।
ਤੂੰ ਤਾਂ ਕਢਾ ਹੀ ਜਾਣਾ ਮੈਨੂੰ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ, ਮੈਂ ਆਪ ਹੀ ਛੱਡ ਦੇਣਾ ਮੈਂ ਹੈ।
ਆ ਵੇਚੀਆਂ ਨੀ ਪਾਈਪਾਂ ਜੀਆਂ? ਪਾਈਪਾਂ ਜੀ ਵਿਕੀਆਂ ਨਹੀਂ ਤੁਹਾਡੀਆਂ ਹਜੇ?
ਇਹ ਨਵੀਆਂ ਲਿਆਂਦੀਆਂ ਯਾਰ ਪੈਪਾਂ, ਇਹ ਤਾਂ ਮੈਂ ਛੱਡਤੀਆਂ ਸੀਗੀਆਂ।
ਅੱਛਾ।
ਆਹ ਦੇਖ ਯਾਰ, ਮੈਨੂੰ ਫੋਨ ਨਹੀਂ ਇੱਕ ਛੱਡ ਦੇ ਯਾਰ, ਕੀ ਕਰਾਂ ਮੈਂ, ਇੱਕ ਮਿੰਟ ਸਾਇਲੈਂਟ ਲਾਦਾ।
ਤੈਨੂੰ ਤਾਂ ਕਿਹਾ ਸੀ। ਚੱਕ ਲਾ, ਪੈਸੇ ਪੂਸੇ ਦੇਣੇ ਹੋਣੇ ਕਿਸੇ ਦੇ ਮੰਗਣ ਵਾਲੇ ਦਾ ਹੀ ਹੋਣਾ।
ਉਹ ਫਿਰ ਕੀ ਆ, ਪੈਸੇ ਵੀ ਦੇ ਦਾਂਗੇ।
ਦੇ ਦਿਆ ਕਰ ਲੋਕਾਂ ਦੇ ਫਿਰ।
ਤੇ ਹੋਰ ਫਿਰ ਕੀ, ਕਿੱਥੇ ਰਿਹਾ ਤੂੰ ਇੰਨਾ ਚਿਰ?
ਮੈਂ ਤੈਨੂੰ ਪਤਾ ਹੀ ਆ ਫਿਰ ਬਾਹਰ।
ਘਰਦਿਆਂ ਨੇ ਬਾਹਰ ਕੱਢਤਾ ਤੈਨੂੰ?
ਘਰਦਿਆਂ ਨੇ ਬਾਹਰ ਤੇ ਮੈਂ ਵੀ ਬਾਹਰ।
ਨਹੀਂ, ਘਰੋਂ ਬਾਹਰ ਕੱਢਤਾ ਸੀ, ਹੁਣ ਮੈਂ ਤੈਨੂੰ ਦੁਕਾਨੋਂ ਬਾਹਰ ਕੱਢਣ ਆਇਆ ਫੜ ਕੇ ਵੀ ਆ ਜਾ।
ਉਹ ਯਾਰ, ਆਹ ਪਾਈਪਾਂ ਦਾ ਦੱਸ ਦੇ, ਹਜੇ ਵੀ ਘਰ ਚੱਲਦਾ ਪਿਆ ਕੰਮ ਸਾਡੇ।
ਹੈਂ?
ਜੇ ਵੇਚਣੀ ਆ ਤਾਂ।
ਅੱਛਾ, ਵੇਚ ਦਿੰਦੇ ਆ, ਕੋਈ ਚੱਕਰ ਹੀ ਨਹੀਂ। ਲਿਆ ਪੈਸੇ ਕੱਢ ਫਿਰ, ਰਖਾ ਦਿੰਦਾ।
ਰਖਾ ਫਿਰ।
ਲਿਆ, ਅੱਜ ਤਾਂ ਮੈਂ ਪੱਕਾ ਢੀਠ ਬਣਿਆ ਹੋਇਆ। ਪਾਈਪਾਂ ਫਿਰ ਰਖਾਵਾਂ?
1500 ਦੀਆਂ ਸਾਰੀਆਂ ਨਾ?
ਓਏ 1500 ਰੁਪਏ ਫੁੱਟ ਹੈ ਮਾਮਾ ਹਿਰਦਿਆ, ਕੀ ਕਰੀ ਜਾਂਦਾ ਤੂੰ?
ਕਿੰਨੀ ਇੱਕ ਫੁੱਟ ਹੀ ਹੋਣੀ ਆ, ਕਿੰਨੇ ਫੁੱਟ?
ਓਏ ਮਾਮਾ, ਇਹ 4.5 ਫੁੱਟ ਦਾ ਪੀਸ ਆ ਇਹ। 15 5 75, 7500 ਰੁਪਇਆ ਪਲੱਸ ਨਾਲ ਹੋਰ ਪਾਉਣਾ ਪੈਣਾ ਵਿੱਚ ਕੋਈ।
1500 ਦੀ ਕਰ ਲੈ ਯਾਰ। ਤੂੰ 1600 ਲੈ ਲਈ, ਤੈਨੂੰ 100 ਰੁਪਇਆ ਮਹੀਨਾ ਦਊਂਗਾ ਮੈਂ ਕਿਸ਼ਤਾਂ 'ਚ।
ਉਹ ਤੂੰ ਛੱਡ ਯਾਰ, ਤੂੰ ਕੋਈ ਕੰਮ ਧੰਦਾ ਕਰ ਲਾ, ਤੂੰ ਕਿਉਂ ਮੇਰੀਆਂ ਜੜ੍ਹਾਂ 'ਚ ਬੈਠਾ ਹੋਇਆ?
ਛੱਡ ਯਾਰ ਪਾਈਪਾਂ ਨੂੰ, ਆਹ ਟੀ-ਸ਼ਰਟ ਤੇ ਪਜਾਮਾ ਦੇ ਦੇ ਮੈਨੂੰ ਇੱਕ ਆਹ।
ਆ ਪਜਾਮਾ?
ਨਿੱਕਰ ਤੇ ਆ ਟੀ-ਸ਼ਰਟ।
ਹਾਂ, ਨਹੀਂ ਨਹੀਂ, ਪਜਾਮਾ ਹੀ ਹੈ ਤੇਰੇ ਲਈ। ਆ ਦੇ, ਆ ਦੇ, ਐ ਲਾਏਗਾ ਨਾ, ਇਹ ਕੈਪਰੀ ਬਣ ਜਾਣੀ ਹੈ ਤੇਰੇ ਲਈ। ਆ ਟੀ-ਸ਼ਰਟ ਵੀ ਨਾ ਜਿਹੜੀ ਜਦੋਂ ਐ ਲਾਉਣੀ ਹੈ ਨਾ ਤੇਰੇ।
ਕਿੰਨੇ? 150-150?
ਇਹ ਹੈ।
150।
ਉਹ ਹੱਥ ਪਰੇ ਕਰ।
ਉਹ ਤੂੰ ਹੁਣੇ ਤਾਂ ਕਿਹਾ 150।
ਹੱਥ ਪਰੇ ਕਰ, ਮਿੱਟੀ ਸਾਰੀ ਲਾਤੀ।
ਅੱਛਾ ਜੀ।
150, 150।
ਯਾਰ ਇਹਨੂੰ ਪਤਾ ਨਹੀਂ ਕੌਣ ਦੁਕਾਨਦਾਰ ਬਣਾ ਦਿੱਤਾ ਇਹਨੂੰ।
ਮਾਮਾ ਆ ਚਲੀਏ ਆਪਾਂ, ਤੈਨੂੰ ਮੈਂ 150 ਵਾਲੀ ਵਧੀਆ ਦਵਾਨਾ। ਐ ਇਹ ਤੋਂ ਵੀ ਇਹ ਤਾਂ ਕੁਛ ਵੀ ਨਹੀਂ।
ਹੈਂ, ਚੱਲ ਫਿਰ।
ਹਾਂ, ਆ ਤੈਨੂੰ ਬਾਹਰ ਕਢਾਵਾਂ।
ਓਏ ਬਾਹਰ ਕਢਾਵਾਂ ਟੀ-ਸ਼ਰਟ ਦੇ ਟੀ-ਸ਼ਰਟ।
ਉਹ ਬਾਹਰ ਕਢਾਵਾਂ ਨਹੀਂ, ਬਾਹਰੋਂ ਲਿਆਵਾਂ, ਬਾਹਰੋਂ ਲਿਆ ਕੇ ਦਵਾਂ। ਹਾਂ ਚੱਲ ਚੱਲ, ਦਫਾ ਹੋ ਜਾ, ਨਿਕਲ ਜਾ, ਚੱਲ।
ਅੱਛਾ ਫਿਰ ਠੀਕ ਆ। ਓ ਯਾਰ
ਆ ਜਾਂਦੇ ਯਾਰ ਦਿਮਾਗ ਖਰਾਬ ਕਰਨ।
ਦਿੰਦਾ ਨਹੀਂ ਫਿਰ ਕੋਈ ਟੀ-ਸ਼ਰਟ?
ਉਹ ਤੂੰ ਚੱਲ ਜਾ ਯਾਰ, ਤੂੰ ਛਿੱਤਰ ਖਾਣੇ ਆ।
ਯਾਰ ਆਹ ਬੰਦਾ ਪਤਾ ਨਹੀਂ ਕੀ ਆ।
ਇਹਨੂੰ ਵੜਨ ਨਾ ਦੇਈਂ ਯਾਰ, ਛੋਟੇ ਵੀਰ, ਵੜਨ ਨਾ ਦੇਈਂ।